ਸਤਿ ਸ੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਤੇ ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ ਆ। ਕਾਫੀ ਦਿਨ ਹੋ ਗਏ ਖੇਤ ਨਹੀਂ ਆਏ, ਕਿਉਂਕਿ ਠੰਡ ਬਈ ਇੰਨੀ ਕਹਿਰ ਦੀ ਆ ਕਿ ਜੀ ਤਾਂ ਕੁਛ ਕਰਨ ਨੂੰ ਕਰਦਾ ਹੀ ਨਹੀਂ। ਤੇ ਆਪਣੇ ਸਪਰੇਅ ਵੀ ਕਰਨ ਵਾਲੀ ਆ। ਤੇ ਸਪਰੇਅ ਵੈਸੇ ਕਣਕ 'ਚ ਤਾਂ ਮੈਂ ਗੇੜਾ ਮਾਰ ਲਿਆ, ਕੋਈ ਖਾਸਾ ਆਪਾਂ ਨੂੰ ਗੁੱਲੀ ਡੰਡਾ ਲੱਗਦਾ ਨਹੀਂ, ਪਰ ਦਿਲ ਦੀ ਗੱਲ ਉਹੀ ਆ ਵੀ ਦਿਲ ਨਹੀਂ ਖੜਦਾ। ਤੇ ਆਪਣਾ ਵੇਖ ਲਓ ਖਾਲੇ ਦਾ ਹਾਲ, ਐਤਕੀ ਜਮਾਂ ਧੁੱਪ ਨਹੀਂ ਲੱਗੀ ਤੇ ਖਾਲਾ ਹਾਲੇ ਕੱਢਿਆ ਨਹੀਂ ਤੇ ਕਣਕ ਨੂੰ ਦੂਹਰਾ ਪਾਣੀ ਲਾਉਣ ਵਾਲਾ ਆ। ਮੈਨੂੰ ਲੱਗਦਾ ਵੀ ਗੁਆਂਢੀਆਂ ਨੇ ਤਾਂ ਸਪਰੇਅ ਕਰਤੀ ਆ। ਇਹਨਾਂ ਦੀ ਪਾਲਕ ਜਿਹੀ ਤਾਂ ਸਾਰੀ ਇੱਕ ਪਾਸੇ ਸੁਸਰੀ ਵਾਂਗੂ ਸੌਂ ਗਈ ਆ ਤੇ ਆਪਣੇ ਵਾਲੇ ਪਾਸੇ ਪੂਰੀ ਪਾਲਕ ਖੜੀ ਆ। ਤੇ ਹੁਣ ਨਾ ਤਾਂ ਖਾਲਾ ਕੱਢਣ ਨੂੰ ਜੀ ਕਰਦਾ ਤੇ ਖਾਲਾ ਕੱਢਣਾ ਵੀ ਪੈਣਾ ਤੇ ਕੱਢਣਾ ਪੈਣਾ ਹੀ ਆ ਮਿੱਤਰੋ। ਤੇ ਜੇ ਇੱਕ ਵਾਰੀ ਮੈਂ ਲੱਗ ਗਿਆ ਫਿਰ ਤਾਂ ਮੈਂ ਖਾਲਾ ਸਾਰਾ ਸਿਰੇ ਲਾ ਦੂੰ, ਪਰ ਮੇਰਾ ਬਸ ਲੱਗਣ ਦਾ ਹੀ ਹੁੰਦਾ। ਵੀ ਦੇਖਦਾ ਹਾਂ, ਜੇ ਮੂਡ ਬਣ ਗਿਆ ਤਾਂ ਹੋ ਸਕਦਾ ਲੱਗ ਪਾਂਦੇ, ਹੋ ਸਕਦਾ ਕੱਲ੍ਹ ਨੂੰ ਲੱਗਾਂਗੇ। ਇਹ ਕਣਕ ਵੀ ਮਿੱਤਰੋ ਪਾਣੀ ਭਾਲਦੀ ਆ। ਤੇ ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਇਹ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਦੁਬਾਰਾ ਪਾਣੀ ਸ਼ੁਰੂ ਕਰਤਾ। ਤੇ ਆਪਣੀ ਕਣਕ ਨੂੰ ਤਾਂ ਵੈਸੇ 60-70 ਦਿਨ ਦੀ ਹੋ ਗਈ ਆ, ਜ਼ਿਆਦਾ ਹੀ ਹੋ ਗਈ ਹੋਣੀ, 70 ਕੁ ਦਿਨ ਦੀ, 65-70 ਦਿਨ ਦੀ ਹੋ ਗਈ ਹੋਣੀ ਅੰਦਾਜ਼ਨ। 6-7 ਨਵੰਬਰ ਨੂੰ ਬੀਜੀ ਸੀ ਤੇ ਦਸੰਬਰ ਤੇ ਜਨਵਰੀ, ਹਾਂ ਹੋ ਗਏ ਹੋਣਗੇ 65, 65 ਨਹੀਂ, 70 ਦਿਨ ਹੀ ਹੋ ਗਏ ਆ। ਤੇ ਮੈਨੂੰ ਐਂ ਸੀ ਵੀ ਧੁੱਪ ਨਿਕਲੇ ਤਾਂ ਫੇਰ ਹੀ ਕਣਕ ਨੂੰ ਸਪਰੇਅ ਕਰਾਂ ਤੇ ਫਿਰ ਪਾਣੀ ਲਾਵਾਂ। ਤੇ ਹੁਣ ਕੋਈ ਹਾਲਾਤ ਜੇ ਜਿਉਂ ਦੇ ਤਿਉਂ ਹੀ ਆ। ਵੇਖ ਲਓ ਮੌਸਮ, 1:30, 2 ਵੱਜ ਗਏ ਤੇ ਹਜੇ ਤੱਕ ਸੂਰਜ ਨਿਕਲਿਆ ਨਹੀਂ। ਤੇ ਗੁਆਂਢੀਆਂ ਨੇ ਤਾਂ ਕਰਤੀ ਆ ਪਾਲਕ ਜਿਹੀ, ਸੌਂ ਗਈ ਆ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਮੈਂ ਕਿਹੜੇ ਵਾਹਣ 'ਚ ਸਪਰੇਅ ਕਰਾਂ, ਕਿਹੜੇ 'ਚ ਨਾ ਕਰਾਂ, ਕਿਉਂਕਿ ਜਿਹੜੀ ਤਾਂ ਆਪਾਂ ਸੁਪਰ ਸੀਡਰ ਨਾਲ ਬੀਜੀ ਆ, ਉਹਦੇ ਤਾਂ ਗੁੱਲੀ ਡੰਡਾ ਡੈਫੀਨੇਟ ਹੈਗਾ ਹੀ ਹੈਗਾ। ਇੱਧਰਲੀ ਸਾਈਡ ਹੈ ਨਹੀਂ, ਉਹ ਰਾਹ ਵਾਲੇ ਪਾਸੇ ਆ। ਤੇ ਆਹ ਹੈਗੀ ਜ਼ੀਰੋ ਵਾਲੀ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਆਪਾਂ ਇਹਦੇ 'ਚ ਸਪਰੇਅ ਕਰੀਏ ਕਿ ਨਾ ਕਰੀਏ? ਵੈਸੇ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਇਹਦੇ 'ਚ, ਕਿਉਂਕਿ ਗੁੱਲੀ ਡੰਡਾ ਹੈ ਹੀ ਨਹੀਂ। ਆ ਵੇਖ ਲਓ, ਵਾਹਣ ਮੇਰਾ ਚਿੱਟਾ ਹੋਇਆ ਪਿਆ ਐਨ ਪੂਰਾ। ਪਾਣੀ ਭਾਲਦੀ ਕਣਕ ਤੇ ਕਣਕ ਵੈਸੇ ਪੂਰੀ ਟੌਪ ਦੀ ਆ। ਇਹ ਹੈਗੀ ਆਪਣੀ 187 ਤੇ ਤੁਸੀਂ ਪੱਤਾ ਦੇਖੋ, ਇਹਦਾ ਪੱਤਾ ਬਹੁਤ ਜ਼ਿਆਦਾ ਚੌੜਾ ਹੁੰਦਾ। ਆਹ ਚੀਜ਼ ਨਾ ਬਹੁਤ ਜ਼ਿਆਦਾ ਚੌੜਾ ਪੱਤਾ ਹੁੰਦਾ ਇਹਦਾ ਤੇ ਕੁਆਲਿਟੀ ਪੱਤੇ ਦੀ ਪੂਰੀ ਆ। ਤੁਸੀਂ ਦੂਰ ਤੱਕ ਦੇਖ ਲਓ, ਆਪਣੀ ਕਣਕ ਐਨ ਪੂਰੀ ਟੌਪ ਦੀ ਆ। ਆਹ ਇੱਕ ਨਵਾਂ ਬੀਜ ਬੀਜਿਆ ਸੀ, ਪਤਾ ਨਹੀਂ 827 ਆ ਕਿ 26 ਆ, ਮੈਨੂੰ ਯਾਦ ਨਹੀਂ ਹੈਗਾ। ਵੈਸੇ 827 ਆ ਆਹ ਵਾਲੀ ਸੁਪਰ ਨਾਲ, ਬਾਕੀ ਸਾਰੀ 187 ਆ। ਇਹਦਾ ਪੱਤਾ ਬਹੁਤ ਚੌੜਾ ਹੁੰਦਾ, ਆਸੇ ਪਾਸੇ ਜਿਹੜੀਆਂ ਕਣਕਾਂ ਨਾਲੋਂ ਨਾ ਇਹਦਾ ਪੱਤਾ, ਆਮ ਨਾਲੋਂ ਇਹਦਾ ਪੱਤਾ ਵੇਖ ਲਓ ਚੌੜਾ। ਤੇ ਦੇਖਦੇ ਆ ਹੁਣ ਕੀ ਬਣਦਾ ਤੇ ਕੀ ਜੁੜਦਾ। ਤੇ ਆਹ ਨਾਲ ਨਾਲ ਮੈਂ ਸਰ੍ਹੋਂ ਵੀ ਸਿੱਟੀ ਸੀ ਸਾਗ ਸੂਗ ਨੂੰ। ਹੁਣ ਜੇ ਇਹ 'ਚ ਐਲ ਗ੍ਰਿਪ ਪਾਤੀ ਤਾਂ ਮੈਨੂੰ ਮਾੜਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਟੌਪਿਕ ਪਾ ਦਈਏ, ਮੇਰੇ ਹਿਸਾਬ ਨਾਲ ਸਾਰੀ ਕਣਕ ਤੇ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਇਹਦਾ। ਤੇ ਬਾਕੀ ਆਵੇ ਨਾ, ਕਿਤੇ ਕਿਤੇ ਸਾਈਡਾਂ ਤੇ ਆਵੇ ਗੁੱਲੀ ਡੰਡਾ। ਇੱਕ ਬੂਟਾ ਤੇ ਆਹ ਸੁਪਰ ਵਾਲੀ ਇਹਦੇ 'ਚ ਤਾਂ ਹੈਗਾ ਹੀ ਹੈਗਾ। ਵੈਸੇ ਜ਼ਿਆਦਾ ਹੀ ਨਹੀਂ ਹੈਗਾ, ਪਾਲਕ ਜਿਹੀ ਆ। ਐਲ ਗ੍ਰਿਪ ਪਾਉਣੀ ਪੈਣੀ ਆ ਮੇਰੇ ਹਿਸਾਬ ਦੇ ਨਾਲ। ਤੇ ਪਾਣੀ ਵੀ ਲਾਉਣਾ ਪੈਣਾ। ਸੱਚੀ ਕਨਫਿਊਜ਼ਨ ਹੋਈ ਪਈ ਐ ਐਤਕੀਂ। ਤੇ ਮਾਘ ਵੀ ਅੱਜ 6-5 ਮਾਘ ਹੋ ਗਿਆ। ਤੇ ਬਾਈ ਸੂਰਜ ਸਾਰਜ ਵਾਲਾ ਤਾਂ ਕੋਈ ਚੱਕਰ ਨਹੀਂ ਲੱਗਦਾ। ਵਾਕਈ ਗੱਲ ਸੱਚੀ ਐ, ਮੋਦੀ ਨੇ ਲੱਗਦਾ ਵੇਚ ਵੂਚ ਹੀ ਦਿੱਤਾ ਮੈਨੂੰ ਤਾਂ। ਚਲੋ ਗੇੜਾ ਮਾਰ ਲਈਏ ਮੋਟਰ ਤੇ, ਜਾ ਕੇ ਕਰਦੇ ਆਂ ਗੱਲਾਂ ਬਾਤਾਂ। ਮੈਂ ਵਾਹਣ ਦੇਖ ਲਾਂ ਮਾੜਾ ਜਿਹਾ। ਆਹ ਜਿਹੜੀਆਂ ਥੋੜ੍ਹੀਆਂ ਵੱਟਾਂ, ਇਹ ਹੈ ਤਾਂ ਜ਼ੀਰੋ ਵਾਲੀ ਕਣਕ ਆ, ਇੱਧਰ ਵੀ ਜ਼ੀਰੋ ਵਾਲੀ ਆ। ਆਹ ਵੇਖ ਲਓ ਤੁਸੀਂ ਕੁਆਲਿਟੀ ਆਪਣੀ ਕਣਕ ਦੀ, ਇੱਕ ਨੰਬਰ ਕੁਆਲਿਟੀ ਆ ਵੀਰੋ। ਕੋਈ ਜ਼ਿਆਦਾ ਖਾਦ ਨਹੀਂ ਪਾਈ, ਤਿੰਨ ਗੱਟੇ ਖਾਦ ਦੇ ਪਾਏ ਆ ਤੇ ਇੱਕ ਆਪਾਂ ਮੈਗਨੀਸ਼ੀਅਮ, ਜ਼ਿੰਕ ਤੇ ਤੱਤਾਂ ਦੀ ਸਪਰੇਅ ਕੀਤੀ ਆ। ਹੋਰ ਕੁਛ ਵੀ ਨਹੀਂ ਇਹ ਕਣਕ ਨੂੰ ਪਾਇਆ। ਕਈ ਵੀਰ ਕਹਿੰਦੇ ਸੀ ਵੀ ਤੇਰੀ ਕਣਕ ਨੂੰ ਤੂੰ ਕੁਛ ਜ਼ਿਆਦਾ ਪਾਇਆ, ਕੁਛ ਵੀ ਨਹੀਂ ਪਾਇਆ, ਨਾ ਜ਼ਹਿਰ ਪਾਈ ਆ, ਨਾ ਕੁਛ ਹੋਰ ਪਾਇਆ। ਤਿੰਨ ਗੱਟੇ ਯੂਰੀਆ ਦੇ ਤੇ ਸਿਰਫ ਤੇ ਸਿਰਫ ਇੱਕ ਮੈਗਨੀਸ਼ੀਅਮ ਤੇ ਜ਼ਿੰਕ ਦੀ ਸਪਰੇਅ ਕੀਤੀ ਹੈ ਤੇ ਕਣਕ ਦੂਜਾ ਪਾਣੀ ਹਜੇ ਆਪਾਂ ਲਾਉਣਾ, 65 ਤੋਂ 70 ਦਿਨ ਦੀ ਆਪਣੀ ਕਣਕ ਆ, 187 ਕਿਸਮ। ਤੇ ਆਹ ਜਿਹੜੀਆਂ ਸਾਈਡਾਂ ਤੇ ਵੱਟਾਂ ਆ, ਪੱਕੀ ਵੱਟ ਆ, ਇਹਦੇ ਤੇ ਆਹ ਬੂਟੇ ਕੁਛ ਕੁ ਤੁਸੀਂ ਗੁੱਲੀ ਡੰਡੇ ਦੇਖਦੇ ਆ। ਬਾਕੀ ਮੈਂ ਸਾਰੀ ਇੱਧਰ ਕਣਕ ਦੇਖ ਆਇਆ, ਸੁਪਰ ਸੀਡਰ ਵਾਲੀ 'ਚ ਤਾਂ ਗੁੱਲੀ ਡੰਡਾ ਹੈਗਾ ਹੀ ਹੈਗਾ, ਪਰ ਜ਼ੀਰੋ ਡਰਿਲ ਵਾਲੀ ਮਸ਼ੀਨ 'ਚ ਕੋਈ ਗੁੱਲੀ ਡੰਡਾ ਨਹੀਂ ਗਾ। ਤੇ ਹੁਣ ਦੇਖਦੇ ਆਂ ਬਾਈ, ਸਪਰੇਅ ਇਹਨਾਂ ਬੂਟਿਆਂ ਕਰਕੇ ਕਰਨੀ ਪੈਣੀ ਆ ਕਿਉਂਕਿ ਅੱਗੇ ਫਿਰ ਬੀ ਬਣ ਜਾਊਗਾ। ਤੇ ਉਧਰੋਂ ਲਾਈਟ ਵੀ ਆਈ ਪਈ ਆ ਤੇ ਆਪਣਾ ਖਾਲਾ ਵੀ ਘੜਨ ਵਾਲਾ, ਕੰਮ ਸਿਰੇ ਚੜ੍ਹੇ ਪਏ ਆ ਤੇ ਵਾਹਣ ਆਪਣਾ ਚਿੱਟਾ ਹੋਇਆ ਪਿਆ। ਆਹ ਸਾਹਮਣੇ ਦੌਗੀ ਤੋਂ ਪਤਾ ਲੱਗਦਾ। ਤੇ ਕਣਕ ਪੂਰੀ ਬਾਕਮਾਲ ਆ, ਕਿਉਂਕਿ ਇਹ ਜਿਹੜੀ 187 ਇਹਨਾਂ ਦਾ ਪੱਤਾ ਬਹੁਤ ਚੌੜਾ ਹੁੰਦਾ, ਇਹ ਦੂਰੋਂ ਕਣਕ ਬਹੁਤ ਵਧੀਆ ਲੱਗਦੀ ਹੈ ਤੇ ਬਾਕੀ ਕੱਦ ਵੀ ਬਹੁਤ ਹੁੰਦਾ ਤੇ ਇਹਦਾ ਝਾੜ ਵੀ ਬਹੁਤ ਹੁੰਦਾ। ਜਿਵੇਂ ਆਹ ਇੱਕ ਬੂਟਾ ਸਾਈਡ ਤੇ ਕਿਤੇ ਇੱਕ ਹੀ ਹੈ, ਸਿੰਗਲ ਪੀਸ। ਬਾਕੀ ਕਿਤੇ ਵੀ ਤੁਹਾਨੂੰ ਦੂਰ ਤੱਕ ਗੁੱਲੀ ਡੰਡਾ ਨਜ਼ਰ ਨਹੀਂ ਆਉਂਦਾ ਆਪਣੀ ਕਣਕ 'ਚ। ਨਾ ਬਾਥੂ ਤਾਂ ਹੁੰਦਾ ਹੀ ਨਹੀਂ ਆਪਣੇ, ਖਾਸ ਕਰਕੇ ਨਹੀਂ ਹੁੰਦਾ ਬਾਥੂ ਤਾਂ। ਲਓ ਵੀ ਮਿੱਤਰੋ, ਲਾਈਟ ਚੱਲੀ ਜਾਂਦੀ ਆ ਤੇ ਮੇਰਾ ਇਰਾਦਾ ਵੀ ਖੇਲ 'ਚ ਥੋੜ੍ਹਾ ਜਿਹਾ ਪਾਣੀ ਨਿੱਘਾ ਪਾ ਲਈਏ, ਪਰ ਠਰ ਤਾਂ ਫੇਰ ਵੀ ਜਾਣਾ, ਪਰ ਆਪਾਂ ਕੱਲ੍ਹ ਸਪਰੇਅ ਕਰਨੀ ਆ। ਲਾਈਟ ਵਾਲਿਆਂ ਤੋਂ ਵੀ ਇਹ ਪੁੱਛਣਾ ਵੀ ਲਾਈਟ ਕਦੋਂ ਚੱਲਣੀ ਆ, ਕਿਉਂਕਿ ਨਿੱਘੇ ਨਿੱਘੇ ਪਾਣੀ ਨਾਲ ਵਧੀਆ ਦਵਾਈ ਘੁਲ ਜਾਂਦੀ ਆ। ਤੇ ਜੇ ਮੈਂ ਮੋਟਰ ਛੱਡਦਾ ਹੁਣ ਤੇ ਫਿਰ ਮੇਰਾ ਖਾਲਾ ਗਿੱਲਾ ਹੁੰਦਾ ਤੇ ਖਾਲਾ ਆਪਣਾ ਥੋੜ੍ਹਾ ਸਾਫ਼ ਕਰਨ ਵਾਲਾ। ਹੁਣ ਜੀ ਮੇਰਾ ਕਰਦਾ ਇੱਕ ਵੀ ਮੈਂ ਖਾਲਾ ਕੱਢ ਦਿਆਂ ਉੱਥੋਂ ਤੱਕ, ਜੀ ਮੇਰਾ ਨਹੀਂ ਵੀ ਕਰਦਾ, ਕਿਵੇਂ ਕਰੀਏ ਸੱਚੀ। ਖਾਲਾ ਥੋੜ੍ਹਾ ਥੋੜ੍ਹਾ ਕੱਢਣ ਵਾਲਾ, ਬਾਕੀ ਗਿੱਲਾ ਗਿੱਲਾ ਵੀ ਹੈਗਾ ਥੋੜ੍ਹਾ ਜਿਹਾ। ਪਾਲਕ ਜਿਹੀ ਤਾਂ ਵੈਸੇ ਮਰ ਮੁਰ ਜਾਣੀ ਆ ਤੇ ਕਨਫਿਊਜ਼ਡ ਆ। ਚਲੋ, ਆਵੇ ਜਿਵੇਂ ਆਹ ਦੌਗੀ ਚ ਗੁੱਲੀ ਡੰਡਾ ਹੈਗਾ ਥੋੜ੍ਹਾ ਜਿਹਾ। ਮੇਰੇ ਹਿਸਾਬ ਨਾਲ ਸਾਰੇ ਤੇ ਸਪਰੇਅ ਕਰ ਹੀ ਦੇਵਾਂ। ਚਲੋ ਡਨ ਆ, ਕਰ ਹੀ ਦਿੰਨੇ ਆ। ਪਰ ਜਿਹੜੀ ਮੈਂ ਆਹ ਦੋ ਤਿੰਨ ਉਹ ਡੰਡੇ ਨਾਲ ਸਰ੍ਹੋਂ ਦੇ ਦਾਣੇ ਸੁੱਟੇ ਸੀ ਆ ਵੱਟ ਤੇ, ਇਹ ਜੇ ਐਲ ਗ੍ਰਿਪ ਕੀਤੀ ਤਾਂ ਇਹ ਖਤਮ ਹੋ ਜਾਣੀ ਆ ਚੀਜ਼। ਚਲੋ ਪਹਿਲਾਂ ਪਹਿਲਾਂ ਜਾਂ ਤਾਂ ਸਾਗ ਤੋੜ ਲੈਨੇ, ਫਿਰ ਸਪਰੇਅ ਕਰ ਦਿਆਂਗੇ। ਖਾਲਾ ਜੇ ਕੱਢਣ ਲੱਗ ਪਿਆ, ਪਰ ਮੈਂ ਕਰਨਾ ਵੀ ਕੀ ਆ। ਚੱਲ ਦੇਖਦੇ ਆ, ਟਰਾਈ ਕਰਦੇ ਵੀ ਕਿੰਨਾ ਖਾਲਾ ਕੱਢਦੇ ਆ।
ਲਓ ਵੀ ਮਿੱਤਰੋ, ਗਰਮੀ ਆਉਣ ਲੱਗ ਪਈ, ਗਰਮੀ। ਆਹ ਵੇਖ ਲਓ ਪਸੀਨਾ। ਵਾਕਈ ਬਾਈ, ਜਦੋਂ ਬੰਦਾ ਕੰਮ ਕਰਦਾ ਹੁੰਦਾ ਨਾ, ਕਹੀ ਨਾਲ ਜ਼ਿਆਦਾ ਖਾਸ ਕਰਕੇ, ਉਦੋਂ ਤਾਂ ਫਿਰ ਬਈ ਠੰਡ ਠੁੰਡ ਨਹੀਂ ਲੱਗਦੀ। ਮੈਨੂੰ ਤਾਂ ਐਂ ਜੀ ਕਰਦਾ ਕੋਟ ਵੀ ਲਾਹ ਦਿਆਂ, ਥੱਲੇ ਕੋਟੀ ਵੀ। ਐਨ ਪਸੀਨੋ ਪਸੀਨੀ ਹੋਇਆ ਪਿਆ ਕੰਮ ਬਈ ਮਿੱਤਰੋ। ਵਾਕਿਆ ਜੇ ਬੰਦਾ ਕੰਮ ਕਰਦਾ, ਮਿਹਨਤ ਕਰਦਾ ਬਈ, ਜਿਹੜੇ ਆਪਾਂ ਕਹਿ ਦਿੰਨੇ ਆ ਵੀ ਮਜ਼ਦੂਰ ਜਾਂ ਭੱਠਿਆਂ ਤੇ ਵਿਚਾਰੇ ਕੰਮ ਕਰਦੇ ਆ, ਕੇਰਾਂ ਤਾਂ ਚਲੋ ਕੰਮ ਕਰਨਾ ਔਖਾ ਹੀ ਲੱਗਦਾ, ਪਰ ਜਦੋਂ ਬੰਦਾ ਹੱਥੀਂ ਕੰਮ ਕਰਦਾ ਜਾਂ ਕਹੀ ਕਰਦਾ, ਕਹੀ ਨਾਲ ਕੰਮ ਕਰਦਾ, ਤੇ ਉਦੋਂ ਵਾਕਈ ਜਾਨ ਪੈਂਦੀ ਸਰੀਰ 'ਚ। ਆ ਪੂਰੀ ਧੁੰਦ ਆ ਤੇ ਆਪਣਾ ਕੰਮ ਇੱਥੋਂ ਤੱਕ ਹੀ ਆਪਾਂ ਡਨ ਕਰਨਾ, ਉਹ ਮੋੜ ਤੱਕ। ਜਿਹੜਾ ਉਧਰਲਾ ਖਾਲਾ ਉਹ ਆਪਾਂ ਫੇਰ ਕੱਢਾਂਗੇ, ਕਿਉਂਕਿ ਜੇ ਆਪਾਂ ਨੂੰ ਮੋਟਰ ਚਲਾਉਣ ਦੀ ਲੋੜ ਪੈ ਗਈ, ਲੋੜ ਪਊਗੀ, ਇੱਥੇ ਆਪਾਂ ਮੂੰਹ ਮਾਰ ਦਿੰਨੇ ਆ। ਤੇ ਆਹ ਖਾਲਾ ਮੈਂ ਸਾਰਾ ਸਾਫ਼ ਕਰਤਾ, ਮਿੱਟੀ ਕੱਢਣ ਵਾਲੀ ਰਹਿ ਗਈ ਹੈ, ਬਾਕੀ ਵੱਟ ਤੇ ਚੜ੍ਹਾ ਦਿੰਨੇ ਆ। ਓਕੇ, ਮੈਂ ਲੱਗ ਹੀ ਪਿਆ, ਮੈਂ ਕਿਹਾ ਕੰਮ ਖਿੱਚ ਦੇ ਜੱਟਾ। ਆਹ ਵੇਖ ਲਓ ਬਈ, ਮਾਘ ਦੇ ਮਹੀਨੇ ਪਸੀਨਾ ਆਉਂਦਾ ਜੱਟ ਨੂੰ। ਠੀਕ ਹੈ। ਉਹ ਗੁੱਠ ਤੱਕ ਆਪਾਂ ਸਾਰਾ ਖਾਲਾ ਬਣਾਤਾ। ਕੇਰਾਂ ਹੁਣ ਮੋਟਰ ਚੱਲਦੀ ਹੋ ਗਈ, ਜਿਹੜਾ ਉੱਥੋਂ ਰਹਿ ਗਿਆ ਉਹ ਫੇਰ ਬਣਾਵਾਂਗੇ, ਅੱਗੇ ਮੂੰਹਾਂ ਲਾਤਾ। ਲੈ ਵੀ ਮਿੱਤਰੋ, ਬਣਾਤੀ ਕਿ ਨਹੀਂ ਗੱਲ? ਹੁਣ ਮੋਟਰ ਚਲਾਈਏ। ਜਦੋਂ ਆਪਾਂ ਕੰਮ ਨੂੰ ਲੱਗ ਪਏ ਉਦੋਂ ਖਿੱਚ ਦਈਦਾ ਕੰਮ, ਜੇ ਨਾ ਕਰੀਏ ਤਾਂ ਨਹੀਂ ਕਰਦੇ। ਜੋ ਲੱਗ ਪਏ ਅੱਜ ਮੈਂ ਸਾਰੇ ਕੰਮ, ਕਿਉਂਕਿ ਦੋ ਤਿੰਨ ਦਿਨ ਆਪਾਂ ਵਿਅਸਤ ਰਹੇ ਆ। ਅੱਜ ਮੈਂ ਕਿਹਾ ਹੁਣ ਘਰ ਦੇ ਕੰਮ ਕਰ ਲਈਏ ਨਿੱਕੇ ਮੋਟੇ, ਕਿਉਂਕਿ ਹੁਣ ਤਾਂ ਲਾਈਟ ਹੈਗੀ ਆ, ਮੁੜ ਕੇ ਲਾਈਟ ਦਾ ਕੀ ਪਤਾ, ਕਈ ਵਾਰੀ ਨਹੀਂ ਹੁੰਦੀ। ਮਾੜਾ ਜਿਹਾ ਤਾਜ਼ਾ ਪਾਣੀ ਹੋ ਜਾਊਗਾ, ਹੋ ਸਕਦਾ ਕੱਲ੍ਹ ਨੂੰ ਸਪਰੇਅ ਕਰ ਹੀ ਦਈਏ। ਅੱਜ ਖਾਧੀਆਂ ਸੀ ਆਲੂ ਵਾਲੀਆਂ ਰੋਟੀਆਂ, ਆਲੂ ਵਾਲੇ ਜ਼ਮੀਨ 'ਚ ਪਰੌਂਠੇ। ਤੇ ਪਰੌਂਠੇ ਖਾ ਕੇ ਆਪਾਂ ਖੇਤ ਕਰ ਆਂਦਾ ਪੂਰਾ ਕੰਮ। ਪਰੌਂਠੇ ਤਾਂ ਹੋ ਗਏ ਥੱਲੇ ਤੇ ਹੁਣ ਥੋੜ੍ਹੀ ਭੁੱਖ ਲੱਗੀ। ਤੇ ਆਲੂ ਵਾਲੇ ਪਰੌਂਠੇ ਪਏ ਆ ਹਜੇ?
ਹਾਂਜੀ, ਢਾਈ ਪਰੌਂਠੇ ਪਏ।
ਲੈ, ਢਾਈ ਹਜੇ ਹੋਰ ਪਏ ਆ ਤੇ ਮੈਂ ਪੈਟੀਜ਼ ਲੈ ਆਂਦੀਆਂ। ਮੈਂ ਕਿਹਾ ਵੀ ਆਲੂ ਵਾਲੇ ਪਰੌਂਠੇ ਖਾਧੇ ਆ, ਵੀ ਦੁਪਹਿਰੇ ਅੱਜ ਰੋਟੀ ਨਾ ਖਾਈਏ, ਵੀ ਮੌਸਮ ਠੰਡਾ ਜਿਹਾ, ਚੱਲ ਪੈਟੀਜ਼ ਖਾ ਲੈਨੇ ਆ। ਮੈਂ ਪੈਟੀਜ਼ ਲਿਆ, ਲਿਆ ਬਾਈ। ਇੱਕ ਇੱਕ ਹੀ ਆ, ਪਰ ਪੂਰੀਆਂ ਗਰਮ ਕਰਾ ਕੇ ਲਿਆਂਦੀਆਂ, ਠੰਡੀਆਂ ਹੋ ਜਾਂਦੀਆਂ ਜਦੇ ਹੀ। ਸੌਸ ਪਾਈ ਥੋੜ੍ਹੀ
ਇੱਕ ਇੱਕ ਵਧੀਆ ਸਨ। ਇੱਕ ਇੱਕ ਵਧੀਆ।
ਠੀਕ ਆ ਉਸਤਾਦ ਹੁਣ?
ਵਾਹਵਾ ਹੀ ਆ, ਹਜੇ ਠੀਕ ਨਹੀਂ, ਪਰ ਖਾ ਲੈਨੇ ਕੋਈ ਨਾ।
ਅੱਛਾ।
ਖਾਣ ਨੂੰ ਤਾਂ ਕੀ ਹੋਇਆ ਜਦੋਂ ਕੰਮ ਕਰਦੇ।
ਖਾਣ ਨੂੰ ਨਹੀਂ ਬਿਮਾਰ ਬਈ, ਵੈਸੇ ਬਿਮਾਰ ਆ। ਇੱਥੇ ਪਾ ਦੇ ਕੰਨੀ ਤੇ।
ਕੰਮ ਵੀ ਕਰਦੇ।
ਸਹੀ ਗੱਲ ਆ।
ਕੰਨੀ ਤੇ, ਕੰਨੀ ਤੇ, ਹਾਂ। ਬਸ, ਬਸ, ਇੰਨੀ, ਇੰਨੀ। ਜਾ ਖੁਸ਼ਿਆ।
ਲਓ ਜੀ, ਟਾਈਮ 3:45 ਹੋ ਗਏ ਆ, ਹੁਣ ਆਇਆ ਮੈਂ। ਹਾਂ, ਸਾਡੇ ਸਾਈਕਲ ਦੀ ਰਿਪੇਅਰ ਕਰਦਾ ਬਈ ਸਾਡਾ ਕਾਲਾ ਬਾਈ। ਇਹ ਸ਼ੀਟ ਬਣਾ ਦੇ ਕਿੰਨਾ ਸਿਰਾ। ਇਹ ਟੁੱਟੀਆਂ ਚੀਜ਼ਾਂ ਨਵੀਆਂ ਹੀ ਪਾਉਂਦਾ ਮੁੜ ਕੇ, ਕਿ ਨਹੀਂ? ਕਿਹੜੇ? ਨਹੀਂ, ਜਿਹੜੇ ਪੈਂਦੇ ਪਾ ਦੇ, ਕੁਛ ਨਹੀਂ ਹੁੰਦਾ ਸਪਰਿੰਗ। ਜੇ ਆ ਵੀ ਢਿੱਲੇ ਤਾਂ ਨਵੇਂ ਪਾ ਦੇ, ਕਿ ਨਹੀਂ? ਤੇ ਪਾ ਦੇ ਫਿਰ।
ਸਾਰੇ ਭਰ ਗਏ।
ਤੂੰ ਵੇਖ ਜੇ ਤੈਨੂੰ ਵੀ ਸ਼ੀਟ ਵਧੀਆ ਰਹੂ, ਪਾ ਦੇ ਸਮਾਂ। ਹਾਂ ਪਾਪਾ, ਖੁਸ਼ ਹੋ ਗਈ। ਓਰੀਜਨਲ ਆ ਸਪਰਿੰਗ। ਇਹਦੇ ਬਿਨਾਂ ਸ਼ੀਟ ਟੁੱਟ ਜਾਂਦੀ ਹੈ ਨਾ, ਢਿੱਲੇ ਹੋ ਜਾਂਦੇ ਫਿਰ। ਗੁੰਨੀ, ਕਿਵੇਂ ਪੁੱਤ? ਸਤਿ ਸ੍ਰੀ ਅਕਾਲ। ਠੀਕ ਆ? ਸਿੱਖ ਗਈ ਪੂਰਾ ਕੰਮ?
ਅੱਧਾ ਸਿੱਖੀ।
ਹਾਂ ਹਾਂ, ਟੀਕਾ ਟੂਕਾ ਲਾ ਲੈਂਦੀ ਕਿ ਨਹੀਂ? ਹਜੇ ਟੀਕਾ ਨਹੀਂ, ਦਵਾਈ ਦਵਾਈ ਦੇ। ਠੀਕ ਹੈ, ਠੀਕ ਹੈ। ਆਈ ਨਹੀਂ ਗੁਰਦੁਆਰੇ?
ਉਹ ਟਾਈਮ ਹੀ ਨਹੀਂ ਲੱਗਦਾ।
ਨਹੀਂ, ਯਾਦ ਕਰਦੇ ਸੀ ਕਿ ਗੁੰਨੀ ਨਹੀਂ ਐਤਕੀਂ ਆਈ। ਤੈਨੂੰ ਅੱਜ ਪੁਰਾਣਾ ਜਿਹੜਾ ਬਾਬਾ ਗਿਆ ਨਾ, ਉਹ ਵੀ ਯਾਦ ਕਰਦਾ ਸੀ। ਹਾਂ,
ਕਿਹੜਾ?
ਉਹੀ ਤੇਰਾ ਯਾਰ।
Audio Jungle.